ਤੁਹਾਡਾ ਸਵਾਗਤ ਆ ਜੀ RIAR FOOD ਚੈਨਲ ਤੇ ਸਾਰਿਆਂ ਦਾ। ਤੇ ਇਹ ਦੇਖੋ ਜੀ, ਅੱਜ ਆਪਾਂ ਅੰਬ ਦਾ ਅਚਾਰ ਪਾਵਾਂਗੇ ਤੇ ਅੰਬ ਨੂੰ ਆਪਾਂ ਧੋ ਬਣਾ ਕੇ ਲੈ ਲਏ ਨੇ, 1 ਕਿਲੋ ਅੰਬ ਨੇ। ਆਪਾਂ ਇਹਨਾਂ ਨੂੰ ਇਦਾਂ ਕੱਟਾਂਗੇ, ਜੇ ਪੀਸ ਆਪਣੀ ਮਰਜ਼ੀ ਦੇ ਆਪਾਂ ਰੱਖ ਸਕਦੇ ਆਂ, ਭਾਵੇਂ ਵੱਡੇ ਰੱਖ ਲਓ, ਭਾਵੇਂ ਛੋਟੇ ਰੱਖ ਲਓ। ਤੇ ਆਪਾਂ ਇਹਨਾਂ ਨੂੰ ਕੱਟ ਬਣਾ ਕੇ ਤੇ ਸੋਹਣੀ ਤਰ੍ਹਾਂ ਆਪਾਂ ਜਿਹੜਾ ਆ ਅਚਾਰ ਪਾਉਂਦੇ ਆ ਜੀ। ਅੱਜ ਆਪੇ ਹੀ ਕੱਟੇ ਨੇ, ਭਾਵੇਂ ਬਾਹਰੋਂ ਵੀ ਤੁਸੀਂ ਕਟਵਾ ਸਕਦੇ ਹੋ, ਜਿੱਥੋਂ ਲੈਂਦੇ ਹੋ ਅੰਬ ਉੱਥੋਂ ਵੀ ਕਟਵਾ ਸਕਦੇ ਹੋ, ਭਾਵੇਂ ਘਰੇ ਲਿਆ ਕੇ ਵੀ ਕੱਟ ਸਕਦੇ ਹੋ। ਮੈਂ ਤਾਂ ਘਰੇ ਹੀ ਲਿਆ ਕੇ ਕੱਟ ਲਏ ਨੇ ਆਪੇ ਹੀ। ਇਹ ਗਿੜਕਾਂ ਆਪਾਂ ਲਈਆਂ ਕੱਢ ਤੇ ਅਚਾਰ ਆਪਾਂ ਜਿਹੜਾ ਆ 1 ਕਿਲੋ ਅੰਬਾਂ ਦਾ ਤਿਆਰ ਕਰਨ ਲੱਗੇ ਆ, ਕਿਉਂਕਿ ਅਚਾਰ ਮੇਰੇ ਘਰ ਬਹੁਤ ਪਿਆ ਹੋਇਆ, ਪਹਿਲਾਂ ਦਾ ਵੀ ਪਿਆ ਹੋਇਆ। ਮੈਂ ਸਿਰਫ ਇੱਕ ਵੀਡੀਓ ਹੀ ਬਣਾਣੀ ਸੀ, ਉਹਦੇ ਵਾਸਤੇ ਮੈਂ ਅਚਾਰ ਜਿਹੜਾ ਆ, ਮਤਲਬ ਅੰਬ 1 ਕਿਲੋ ਦਾ ਤਿਆਰ ਕਰਨ ਲੱਗੀ ਆ। ਇਹ ਹੁਣ ਮੈਂ ਇਹਨਾਂ ਨੂੰ ਧੋ ਲਵਾਂਗੀ ਜੀ ਸਾਰੇ ਅੰਬਾਂ ਨੂੰ। ਗਿੜਕਾਂ ਮੈਂ ਕੱਢ ਲਈਆਂ ਨੇ, ਪੀਸਾਂ ਨੂੰ ਮੈਂ ਧੋ ਕੇ ਤੇ ਰੱਖ ਲਵਾਂਗੀ। ਆਹ ਛਾਨਣੀ ਦੇ ਵਿੱਚ ਆਪਾਂ ਧੋ ਧੋ ਕੇ ਇਹਨਾਂ ਨੂੰ ਕੱਢ ਲਵਾਂਗੇ ਜੀ। ਇਹਨਾਂ ਨੂੰ ਬੜੀ ਸਫਾਈ ਦੇ ਨਾਲ ਅਚਾਰ ਨੂੰ ਪਾਇਆ ਜਾਂਦਾ ਆ ਤੇ ਜੇ ਪਾਇਆ ਹੋਏ ਵਧੀਆ ਤਰੀਕੇ ਨਾਲ ਤੇ ਅਚਾਰ ਜਿਹੜਾ ਕਦੀ ਖਰਾਬ ਹੀ ਨਹੀਂ ਹੁੰਦਾ। ਮੇਰਾ ਤੇ ਅਚਾਰ 10-10 ਸਾਲਾਂ ਦਾ ਵੀ ਪਿਆ, ਪਿਛਲਾ ਪੁਰਾਣਾ ਵੀ ਪਿਆ ਹੋਇਆ, ਮੇਰੇ ਕੋਲ ਤੇ ਬਹੁਤ ਅਚਾਰ ਪਿਆ। ਮੈਂ ਇਹ ਆ ਕਿ ਮੈਂ ਜਦੋਂ ਇੱਕ ਵਾਰੀ ਅਚਾਰ ਪਾ ਲੈਂਦੀ ਆ, ਫਿਰ ਮਤਲਬ ਉਹਦਾ ਪਰਹੇਜ਼ ਕਰਦੀ ਆ ਸਿਰਫ ਕਿ ਪਾਣੀ ਵਾਲਾ ਚਮਚਾ ਨਹੀਂ ਲਾਉਣਾ ਉਹਨੂੰ। ਥੋੜ੍ਹਾ ਜਿਹਾ ਕਿਸੇ ਭਾਂਡੇ ਵਿੱਚ ਕੱਢ ਕੇ ਵੱਖਰਾ ਰੱਖ ਲਈਦਾ ਆ ਤੇ ਉਹੀ ਵਰਤੀਦਾ ਆ। ਤੇ ਬਾਕੀ ਸੁੱਕਾ ਕੜਛੀ ਦੇ ਨਾਲ ਆਪਾਂ ਜਿਹੜਾ ਆ ਨਿੱਕੇ ਡੱਬੇ 'ਚ ਕੱਢ ਲਈਦਾ ਤੇ ਬਹੁਤ ਵਧੀਆ ਰਹਿੰਦਾ ਅਚਾਰ। ਹੁਣ ਜੀ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਨਮਕ ਇੱਕ ਪਾ ਦਾਂਗੇ ਚਮਚਾ ਤੇ ਥੋੜ੍ਹੀ ਜਿਹੀ ਆਪਾਂ ਹਲਦੀ ਵੀ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਜੇ ਤੇ ਸਾਡੇ ਕੋਲ ਟਾਈਮ ਹੈਗਾ 2-4 ਘੰਟੇ ਤੇ ਆਪਾਂ ਇਹਨੂੰ ਜਿਹੜਾ ਆ ਆਪਾਂ ਰੱਖ ਸਕਦੇ ਹਾਂ, ਕਿਉਂਕਿ ਇਹ ਜਿਹੜਾ ਬਹੁਤ ਜ਼ਰੂਰੀ ਕੰਮ ਆ, ਇਹਨੂੰ ਵੱਧ ਤੋਂ ਵੱਧ ਟਾਈਮ ਦੇਣਾ ਚਾਹੀਦਾ ਆ। ਇਹ ਇੱਕ ਵਾਰੀ ਪੂਰੀ ਤਰ੍ਹਾਂ ਪਾਣੀ ਜਿਹੜਾ ਆ ਅੰਬਾਂ ਦਾ ਜਿਹੜਾ ਆ, ਸੌਰੀ, ਪਾਣੀ ਜਿਹੜਾ ਆ ਉਹ ਨਿਕਲ ਜੇਗਾ ਤੇ ਵਧੀਆ ਅਚਾਰ ਬਣ ਜੇਗਾ। ਤੇ ਇਹ ਆਪਾਂ ਹੁਣ ਪਲੇਟ ਦੇ ਕੇ ਤੇ ਢੱਕ ਦਿੱਤੇ ਨੇ। ਹੁਣ ਆਹ ਮਸਾਲੇ ਨੇ ਸਾਡੇ ਕੋਲ, ਸਾਬਤ ਮਸਾਲੇ ਨੇ। ਆਹ ਚੀਨੀ ਆ 2 ਚਮਚੇ, ਇਹ ਵੀ ਵਿੱਚ ਪਾਵਾਂਗੇ ਅਸੀਂ। ਆਹ ਹਲਦੀ ਆ, ਇਹ 'ਚੋਂ ਜਿੰਨੀ ਚਾਹੀਦੀ ਹੋਏਗੀ ਆਪਾਂ ਹੋਰ ਪਾ ਲਾਂਗੇ। ਇਹ ਨਮਕ ਆ 4 ਚਮਚੇ ਮੇਰੇ ਕੋਲ।
ਆਹ ਜੀ ਮੇਰੇ ਕੋਲ ਮੇਥੇ ਆ, 3 ਚਮਚੇ ਸਾਬਤ ਮੇਥੇ ਲਏ ਮੈਂ 3 ਚਮਚੇ, 2 ਚਮਚੇ ਸੌਂਫ ਲਈ ਆ ਤੇ 2 ਚਮਚੇ ਮੈਂ ਕਾਲੀਆਂ ਮਿਰਚਾਂ ਲਈਆਂ ਤੇ 1.5 ਕੁ ਚਮਚਾ ਮੈਂ ਕਲੌਂਜੀ ਲਈ ਆ ਤੇ 1.5 ਕੁ ਚਮਚਾ ਮੈਂ ਕਾਲੀ ਸਰ੍ਹੋਂ ਲਈ ਆ ਤੇ ਪੰਜ ਸੱਤ ਮਿਰਚਾਂ ਲਈਆਂ ਸਾਬਤ ਤੇ ਆਹ ਮੈਂ ਸਿਰਕਾ ਲਿਆ ਸਫੇਦ ਵਾਲਾ। ਮਸਾਲਾ ਮਿਲਾ ਕੇ 100 ਕੁ ਗ੍ਰਾਮ ਕੀਤਾ ਏ। ਤੇ ਆਹ ਆਪਣਾ ਸਰ੍ਹੋਂ ਦਾ ਤੇਲ ਏ, ਇਹ 'ਚੋਂ ਜਿੰਨਾ ਲੱਗੂਗਾ, ਪਾਈਆ ਤੇਲ ਏ, ਜਿੰਨਾ ਲੱਗੂ ਫਿਰ ਵੇਖਦੇ ਆਂ। ਇਹਨੂੰ ਮਾੜਾ ਜਿਹਾ ਆਪਾਂ ਡਰਾਈ ਕਰਨਾ ਆ, ਸੁਕਾਉਣਾ ਯਾਨੀ ਕਿ ਮਾੜਾ ਮੋਟੀ ਸਲਾਬ ਹੀ ਇਹਦੀ ਦੂਰ ਕਰਨੀ ਹੈਗੀ ਆ। ਤੇ ਵੈਸੇ ਇਹਨੂੰ ਆਪਾਂ ਕੱਚਾ ਵੀ ਪਾ ਸਕਦੇ ਆਂ, ਕੱਚਾ ਤੇ ਬਹੁਤ ਵਧੀਆ ਰਹਿੰਦਾ ਸਗੋਂ, ਪਰ ਹੁਣ ਇਹ ਜਲਦੀ 'ਚ ਹੁੰਦਾ ਵੀ ਚਲੋ ਕੁੱਟਿਆ ਜਾਵੇ ਜਰਾ ਜਲਦੀ ਟਾਈਮ ਨਾਲ, ਤਾਂ ਕਰਕੇ ਇਹਨੂੰ ਮਾੜਾ ਜਿਹਾ ਸੁਕਾਉਣਾ ਪੈਂਦਾ। ਉੱਦਾਂ ਇਹਨੂੰ ਕੋਈ ਬੈਨੀਫਿਟ ਨਹੀਂ ਮਿਲਦਾ ਅਚਾਰ ਦੇ ਵਿੱਚ ਕਿ ਆਪਾਂ ਸੁਕਾਇਆ ਹੀ ਆ ਤੇ ਫੇਰ ਹੀ ਪਾਉਣਾ। ਮਸਾਲੇ ਇੱਦਾਂ ਵੀ ਪੈ ਜਾਣ ਤੇ ਕੋਈ ਚੱਕਰ ਨਹੀਂ, ਕੋਈ ਖਰਾਬ ਨਹੀਂ ਹੁੰਦਾ ਅਚਾਰ। ਮਾੜਾ ਜਿਹਾ ਹੀ ਬਸ ਸੁਕਾਉਣਾ ਇਹਨੂੰ ਥੋੜ੍ਹਾ ਜਿਹਾ, ਕਿਉਂਕਿ ਮੈਂ ਡੰਡੇ ਕੁੰਡੇ ਹੀ ਇਹਨੂੰ ਬਰੀਕ ਕਰਨਾ ਏ, ਇਸ ਕਰਕੇ ਮੈਂ ਸੁਕਾਉਣਾ ਏ। ਮਿਕਸੀ ਦੇ ਵਿੱਚ ਪਾਉਣਾ ਹੋਏ ਤੇ ਇੱਦਾਂ ਵੀ ਪਾ ਲਓ ਤੇ ਕੋਈ ਚੱਕਰ ਨਹੀਂ ਆ, ਕੋਈ ਗੱਲ ਨਹੀਂ ਹੁੰਦੀ। ਇੱਦਾਂ ਪਾ ਕੇ ਤੇ ਮਤਲਬ ਪੀਹ ਲਓ, ਕੋਈ ਗੱਲ ਨਹੀਂ। ਤੇ ਮੈਂ ਤੇ ਕੂੰਡੇ 'ਚ ਕੁੱਟਣਾ ਸੀ ਇਹਨੂੰ, ਕੂੰਡੇ ਦੇ ਵਿੱਚ ਹੀ, ਤਾਂ ਕਰਕੇ ਥੋੜ੍ਹਾ ਜਿਹਾ ਸੁਕਾਉਣ ਡਈ ਆਂ। ਤੇ ਮਿਰਚਾਂ ਦੀਆਂ ਮੈਂ ਨਾ ਡੰਡੀਆਂ ਨਹੀਂ ਲਾਹੂੰਗੀ, ਕਿਉਂਕਿ ਬਹੁਤ ਮਿਰਚਾਂ ਦੀਆਂ ਡੰਡੀਆਂ ਵਿੱਚੇ ਹੀ ਮਤਲਬ ਵਧੀਆ ਲੱਗਦੀਆਂ ਨੇ, ਤੇ ਨਾ ਵੀ ਲਾਹੋ ਤਾਂ ਕੋਈ ਗੱਲ ਨਹੀਂ ਆ। ਆਹ ਦੇਖੋ, ਵੇਖੋ ਨਾ, ਉਹ ਹੋ ਗਈਆਂ ਨਾ ਹੁਣ, ਸੁੱਕ ਗਿਆ ਥੋੜ੍ਹਾ। ਤੇ ਹੁਣ ਆਪਾਂ ਇਹਨੂੰ ਜਿਹੜਾ ਆ ਥੋੜ੍ਹਾ ਜਿਹਾ ਹੋਰ ਕਰਕੇ ਤੇ ਲਾਹ ਲਵਾਂਗੇ। ਇਹ ਬੜਾ ਵਧੀਆ ਮਸਾਲਾ ਜਿਹੜਾ ਆ ਤਿਆਰ ਹੋਣਾ ਆ। ਆਹ ਦੇਖੋ ਜੀ, ਬਣ ਗਿਆ ਹੁਣ ਇਹ। ਤੇ ਹੁਣ ਗੁੱਡ ਹੋ ਗਿਆ। ਹੁਣ ਆਪਾਂ ਨਾ ਗੈਸ ਕਰਤਾ ਬੰਦ ਤੇ ਆਪਾਂ ਜਿਹੜਾ ਇਹਨੂੰ ਹੁਣ ਨਾ ਥੱਲੇ ਲਾਹ ਕੇ ਪਲੇਟ 'ਚ ਪਾ ਲੈਂਦੇ ਆਂ ਜੀ। ਠੰਡਾ ਕਰ ਲਵਾਂਗੇ ਥੋੜ੍ਹਾ ਜਿਹਾ ਇਹਨੂੰ ਅਸੀਂ। ਥੋੜ੍ਹਾ ਠੰਡਾ ਕਰਕੇ ਪੀਹ ਲੈਂਦੇ ਆਂ ਜੀ ਇਹਨੂੰ। ਆਹ ਦੇਖੋ, ਕੂੰਡੇ 'ਚ ਪਾਉਂਦੇ ਆਂ ਤੇ ਆਪਾਂ ਇਹਨੂੰ ਬਰੀਕ ਕਰ ਲੈਂਦੇ ਆਂ। ਬਹੁਤਾ ਬਰੀਕ ਨਹੀਂ ਕਰਨਾ, ਥੋੜ੍ਹਾ ਥੋੜ੍ਹਾ ਹੀ ਕੁੱਟਣਾ ਹੈਗਾ ਇਹਨੂੰ, ਮਤਲਬ ਹਿਸਾਬ ਦਾ ਹੀ ਰੱਖਾਂਗੇ। ਇੱਦਾਂ ਕਰਕੇ ਤੇ ਬਸ ਕੁੱਟਿਆ ਜਾਣਾ ਇਹਨੇ।
ਆਹ ਦੇਖੋ, ਇਸ ਤਰ੍ਹਾਂ ਦਾ ਹੋ ਗਿਆ ਇਹ। ਕਿੰਨਾ ਚਿਰ ਹੋ ਗਿਆ ਸੀ ਕੁੱਟਦਿਆਂ ਨੂੰ। ਵੀਡੀਓ ਸਾਰੀ ਨਹੀਂ ਵਿਖਾਉਣੀ ਪੈਂਦੀ, ਕਿਉਂਕਿ ਜੇ ਵਿਖਾਈਏ ਤੇ ਫਿਰ ਲੰਬੀ ਬੜੀ ਹੋ ਜਾਂਦੀ ਆ, ਤੇ ਫਿਰ ਇੰਨੀ ਲੰਬੀ ਵੀਡੀਓ ਜਿਹੜੀ ਆ ਮੁਸ਼ਕਲ ਕਰਦੀ ਆ ਫਿਰ, ਤੇ ਥੋੜ੍ਹੇ ਜਿਹੇ ਮਿੰਟਾਂ ਦੀ ਠੀਕ ਰਹਿੰਦੀ ਆ। ਤੇ ਆਪਾਂ ਦੇਖੋ ਹੁਣ ਜਿਸ ਤਰ੍ਹਾਂ ਕਿ ਮਤਲਬ ਬਹੁਤ ਜ਼ਿਆਦਾ ਬਰੀਕ ਨਹੀਂ ਕੀਤਾ ਤੇ ਇੰਨਾ ਕੁ ਰੱਖ ਲਿਆ ਮੋਟਾ ਮੋਟਾ। ਆਹ ਦੇਖੋ, ਹੁਣ ਆਪਾਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਇਹ ਮੇਰੇ ਤਰੀਕੇ ਨਾਲ ਅਚਾਰ ਪਾਓਗੇ ਨਾ, ਤੇ ਬਾਰ-ਬਾਰ ਹੀ ਤੁਸੀਂ ਇਹੋ ਤਰੀਕਾ ਵਰਤਿਆ ਕਰੋਗੇ ਤੇ ਅਚਾਰ ਦਾ ਕਲਰ ਵੀ ਐਨ ਵੇਖੋਗੇ ਕਿ ਬਹੁਤ ਬੈਸਟ ਆ, ਤੇ ਅਚਾਰ ਕਦੀ ਖਰਾਬ ਵੀ ਨਹੀਂ ਹੋਏਗਾ। ਤੇ ਨਾ ਹੀ ਬਹੁਤਾ ਤੇਲ ਪੈਂਦਾ ਜੇ ਤੇ ਨਾ ਹੀ ਕੋਈ ਗੱਲ ਤੇ ਨਾ ਬਾਤ, ਬਹੁਤ ਹੀ ਵਧੀਆ ਅਚਾਰ ਨਿਕਲਦਾ ਏ। ਤੇ ਹੁਣ ਆਪਾਂ ਇੱਕ ਕੱਪੜਾ ਕੋਟਨ ਦਾ ਲਿਆ ਏ, ਉੱਧਰ ਮਸਾਲਾ ਤਿਆਰ ਕਰ ਲਿਆ ਏ ਤੇ ਇੱਧਰ ਅਸੀਂ ਅੰਬ ਜਿਹੜੇ ਆ ਸਾਰੇ ਜਿਹੜੇ ਆ ਪੀਸ, ਇਹਨਾਂ ਨੂੰ ਆਪਾਂ ਸਿੱਧੇ ਕਰਕੇ ਰੱਖ ਦੇਵਾਂਗੇ। ਉੱਤੋਂ ਚਲਾਵਾਂਗੇ ਪੱਖਾ। ਇਹਨਾਂ ਨੂੰ ਹੁਣ ਨਾ 12 ਵਜੇ ਦਾ ਟਾਈਮ ਆ ਤੇ 12 ਵਜੇ ਮੈਂ ਜਿਹੜਾ ਦਿਨ ਦਾ 12 ਵਜੇ ਇਹਨਾਂ ਨੂੰ ਮੈਂ ਰੱਖ ਦਿੱਤਾ ਤੇ ਸ਼ਾਮੀਂ 4 ਵਜੇ ਮੈਂ ਅਚਾਰ ਪਾਵਾਂਗੀ ਇਹਨਾਂ ਦਾ, ਕਿਉਂਕਿ ਇੰਨਾ ਚਿਰ ਇਹਨਾਂ ਨੂੰ ਮੈਂ ਪੱਖੇ ਥੱਲੇ ਸੁੱਕਣ ਦੇਵਾਂਗੀ। ਰੰਗ ਵੇਖੋ, ਹਲਦੀ ਦਾ ਮਾੜਾ ਮਾੜਾ ਲੱਗ ਗਿਆ, ਕਿੰਨੇ ਸੋਹਣੇ ਲੱਗ ਰਹੇ ਨੇ। ਅਚਾਰ ਵੀ ਜਿਹੜਾ ਆ, ਉਹਦਾ ਰੰਗ ਹਲਦੀ ਰੰਗਾ ਹੀ ਹੋਏ ਤੇ ਬਹੁਤ ਵਧੀਆ ਲੱਗਦਾ ਏ। ਬਹੁਤੀਆਂ ਰੰਗ ਵਾਲੀ ਮਿਰਚ ਜਿਹੜੀ ਆ, ਉਹ ਅਚਾਰ ਦੇ ਅੰਦਰ ਨਹੀਂ ਪਾਉਣੀ ਚਾਹੀਦੀ, ਕਿਉਂਕਿ ਉਹਦੇ ਨਾਲ ਵੀ ਥੋੜ੍ਹਾ ਕਾਲਾਪਨ ਜਿਹਾ ਆ ਜਾਂਦਾ ਤੇ ਉੱਤੋਂ ਅਸੀਂ ਉਹ ਮਸਟਰਡ ਤੇਲ ਪਾ ਦਿੰਦੇ ਆਂ ਉਹਦਾ ਸਰ੍ਹੋਂ ਦਾ, ਤੇ ਉਹਦੇ ਨਾਲ ਉੱਦਾਂ ਵੀ ਕਾਲਾ ਹੋ ਜਾਂਦਾ। ਹਾਂ, ਇਹ ਜਿਹੜਾ ਆ, ਇਹ ਆਪਣਾ ਪਾਣੀ ਨਿਕਲਿਆ ਵਿੱਚੋਂ, ਕਿਉਂਕਿ ਅਸੀਂ ਇੱਕ ਚੀਜ਼ ਤੇ ਪਾ ਹੀ ਸਕਦੇ ਹਾਂ, ਮਸਟਰਡ ਜਿਹੜਾ ਤੇਲ ਆ, ਮਤਲਬ ਕਹਿਣ ਦਾ ਸਰ੍ਹੋਂ ਦਾ ਤੇਲ, ਉਹ ਤੇ ਪਾਉਣਾ ਹੀ ਪਾਉਣਾ ਹੁੰਦਾ ਆ। ਤੇ ਜਿਹੜੀ ਚੀਜ਼ ਤੋਂ ਆਪਾਂ ਰੋਕ ਲਾ ਸਕਦੇ ਹਾਂ, ਉਹ ਲਾਉਣੀ ਚਾਹੀਦੀ ਆ, ਕਿਉਂਕਿ ਕਲਰ ਵੀ ਵੇਖਣਾ ਹੁੰਦਾ ਆ। ਉਹਦੇ ਨਾਲ ਅੰਬਾਂ ਦੇ ਛਿੱਕੜ ਜਿਹੜੇ ਆ, ਉਹ ਵੀ ਕਾਲੇ ਕਾਲੇ ਜਿਹੇ ਹੋ ਜਾਂਦੇ ਆ। ਅੰਬ ਜਿਹੜੇ ਆ, ਇਹਦੇ ਨਾਲ ਜਿਹੜਾ ਆਹ ਚੀਜ਼ ਬਣਨੀ ਆ, ਇਹ ਜਿਹੜੇ ਅੰਬ ਨੇ, ਇਹ ਇੱਕ ਹਰੇ ਹਰੇ ਰਹਿਣੇ ਨੇ ਤੇ ਬਹੁਤ ਹੀ ਵਧੀਆ ਅਚਾਰ ਲੱਗਣਾ ਏ। ਕਿਉਂਕਿ ਦੇਗੀ ਮਿਰਚ ਬਹੁਤੀ ਪਾਉਣ ਨਾਲ ਨਾ ਰੰਗ ਜਿਹੜਾ ਆ, ਉਹ ਕਲਰ ਜਿਹੜਾ ਲਾਲ ਲਾਲ ਹੋ ਜਾਂਦਾ। ਤਾਂ ਦੂਜੀ ਗੱਲ ਇਹ ਆ ਕਿ ਆਪਾਂ ਹੁਣ ਤੇਲ ਗਰਮ ਨਹੀਂ ਕਰਨਾ। ਤੇਲ ਬਿਲਕੁਲ ਗਰਮ ਕਰਕੇ, ਜਿਹੜਾ ਅੰਬ ਦਾ ਅਚਾਰ ਆ, ਉਹਦੇ 'ਚ ਤੇ ਗਰਮ ਕਰਕੇ ਤੇਲ ਪਾਉਣਾ ਹੀ ਨਹੀਂ ਚਾਹੀਦਾ। ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦੇਵਾਂਗੇ ਜੀ।
ਮੇਰਾ ਅਚਾਰ ਜਿਹੜਾ ਮੈਂ ਪਾਉਂਦੀ, ਮੇਰਾ ਤੇ ਕਦੀ ਖਰਾਬ ਹੋਇਆ ਨਹੀਂ ਜੇ। ਤੇ ਇੱਦਾਂ ਹੀ ਕਲਰ ਦਿੰਦਾ ਰਹਿੰਦਾ ਆ ਤੇ ਇੱਦਾਂ ਹੀ ਵਧੀਆ ਰਹਿੰਦਾ ਆ। ਆਹ ਤੇ ਮੈਂ ਵੀਡੀਓ ਬਣਾਉਣ ਵਾਸਤੇ 1 ਕਿਲੋ ਮਤਲਬ ਜਿਹੜੇ ਅੰਬ ਲਏ ਨੇ, ਨਹੀਂ ਤੇ ਮੇਰਾ ਅਚਾਰ 3-4 ਸਾਲਾਂ ਦਾ ਪਿਛਲਾ ਜਿਹੜਾ ਪਿਆ ਹੋਇਆ, ਬਹੁਤ ਹੀ ਵਧੀਆ। ਪਾਏ 3.5 ਚਮਚੇ ਪਾਇਆ ਜੇ ਨਮਕ, ਕਿਉਂਕਿ ਕਿਲੋ ਅੰਬ ਨੇ, ਇੰਨਾ ਕੁ ਤੇ ਨਮਕ ਜ਼ਿਆਦਾ ਨਹੀਂ ਆ। ਉੱਦਾਂ ਦੇਖਿਆ ਜਾਏ ਤੇ 2 ਕਿਲੋ ਜਿਹੜੇ ਅੰਬ ਹੁੰਦੇ ਆ ਨਾ, ਉਹਨੂੰ ਆਪਾਂ 300 ਗ੍ਰਾਮ ਜਿਹੜਾ ਨਮਕ ਆ, ਉਹ ਆਪਾਂ ਪਾ ਦਿੰਦੇ ਆ। ਇੰਨਾ ਨਮਕ ਲੱਗ ਜਾਂਦਾ ਏ। ਉਹਦੇ ਹਿਸਾਬ ਨਾਲ ਫਿਰ ਅੱਗੇ ਵਧੀਆ ਲੱਗਦਾ ਕਿ ਇੰਨਾ ਕੁ ਠੀਕ ਰਹਿੰਦਾ। ਹੁਣ ਮੈਂ ਦੇਗੀ ਮਿਰਚ ਪਾਉਣੀ ਤੇ ਨਹੀਂ ਸੀ, ਪਰ ਮੈਂ ਥੋੜ੍ਹੀ ਜਿਹੀ ਪਾਉਂਗੀ, ਕਿਉਂਕਿ ਮੈਂ ਨਾ ਪਾਉਂਦੀ ਤੇ ਫਿਰ ਹੋ ਸਕਦਾ ਵੀ ਸਮਝਿਆ ਜਾਂਦਾ ਵੀ ਦੇਗੀ ਮਿਰਚ ਹੈ ਹੀ ਨਹੀਂ ਆ, ਤਾਂ ਨਹੀਂ ਪਾਈ ਇਹਨਾਂ ਨੇ, ਜਾਂ ਕਿੱਦਾਂ ਨਹੀਂ ਵਿਖਾਈ ਨਹੀਂ ਆ। ਤੇ ਇਹ ਤੁਹਾਨੂੰ ਦੱਸੀ ਐ ਇਹ ਗੱਲ ਕਿ ਮੈਂ ਪਾਉਣੀ ਨਹੀਂ ਸੀ, ਮੈਂ ਉੱਦਾਂ ਹੀ ਰੱਖੀ ਸੀ, ਕਿਉਂਕਿ ਦੇਗੀ ਮਿਰਚ ਜਿਹੜੀ ਹੈ ਨਾ, ਉਹਦੇ ਨਾਲੋਂ ਅਚਾਰ ਜਿਹੜਾ ਇੱਦਾਂ ਹੀ ਪਏ ਨਾ, ਉਹ ਬਹੁਤ ਵਧੀਆ ਬਣਦਾ। ਤਾਂ ਤੁਸੀਂ ਨਾ ਇਹ ਅਚਾਰ ਜਿਹੜਾ ਅੱਜ ਪੈਣ ਲੱਗਾ ਏ, ਇਹ ਤੁਹਾਨੂੰ 5 ਦਿਨਾਂ ਬਾਅਦ ਮੈਂ ਵਿਖਾਵਾਂਗੀ ਇਹੋ ਹੀ ਡੱਬਾ। ਤਾਂ ਤੁਸੀਂ ਆਪ ਹੀ ਮੰਨੋਗੇ ਕਿ ਵਾਕਿਆ ਹੀ ਕਲਰ ਦੇਖਿਓ ਤੁਸੀਂ, ਤੁਸੀਂ ਆਪ ਹੀ ਸੋਚਣਾ ਕਿ ਵਾਕਿਆ ਹੀ ਇਹਦਾ ਕਲਰ ਇੰਨਾ ਵਧੀਆ ਕਲਰ ਇਹਦਾ। ਥੋੜ੍ਹਾ ਜਿਹਾ ਅਸੀਂ ਨਾ ਸਿਰਕਾ ਪਾ ਲਵਾਂਗੇ। RIAR FOOD ਚੈਨਲ ਆ ਜੀ ਸਾਡਾ ਯੂਟਿਊਬ ਤੇ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਜੀ। ਲਾਈਕ ਵੀ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਇਹ ਚੀਨੀ ਵੀ ਪਾ ਤੀ ਜੇ ਵਿੱਚ। ਜਿਨ੍ਹਾਂ ਨੇ ਸਬਸਕ੍ਰਾਈਬ ਕਰ ਦਿੱਤਾ ਏ, ਉਹਨਾਂ ਦਾ ਵੀ thank you, ਤੇ ਜਿਹੜੇ ਮੇਰੇ ਭੈਣ ਭਰਾ ਕਰਨ ਵਾਲੇ ਨੇ, ਉਹਨਾਂ ਦਾ ਵੀ ਬਹੁਤ ਬਹੁਤ thank you. ਤੁਹਾਨੂੰ ਇਹ ਨਾ ਜਿਹੜੀਆਂ ਵੀਡੀਓ ਮੈਂ ਪਾਉਂਦੀ ਆ ਬਣਾ ਕੇ ਇੱਕ ਕਿਚਨ ਦੀਆਂ, ਮਤਲਬ ਰੋਟੀ ਪਾਣੀ ਦੀਆਂ, ਤੁਸੀਂ ਵੇਖੋਗੇ ਤੇ ਕੁਛ ਵਧੀਆ ਹੀ ਚੀਜ਼ ਵੇਖਣ ਨੂੰ ਮਿਲੇਗੀ ਇਹਦੇ ਚੋਂ। ਤੇ ਸਾਰੀ ਵੀਡੀਓ ਵੇਖਿਆ ਕਰੋ ਤੇ ਇਸੇ ਤਰ੍ਹਾਂ ਹੀ ਚੀਜ਼ ਬਣਾਇਆ ਕਰੋ, ਜਿਵੇਂ ਮੈਂ ਬਣਾਨੀ ਆ ਇਸ ਤਰ੍ਹਾਂ ਹੀ ਤੁਸੀਂ ਬਣਾਇਆ ਕਰੋ। ਕਿਉਂਕਿ ਚੌਂਕੇ ਦੇ ਵਿੱਚ ਜਿਹੜਾ ਬਹੁਤਾ ਕੰਮ ਕਰਦਾ ਆ, ਜਿਹੜਾ ਮਤਲਬ ਰੋਟੀ ਪਾਣੀ ਵਧੀਆ ਬਣਾ ਲੈਂਦਾ ਆ, ਇਹ ਕੰਮ ਵੀ ਉਹੀ ਕਰ ਸਕਦਾ ਇਹੋ ਜਿਹਾ। ਤੇ ਉਹਦੇ ਵੱਲ ਵੇਖ ਕੇ ਕਈਆਂ ਨੇ ਸਿੱਖਣਾ ਏ। ਕਈਆਂ ਨੂੰ ਹੁਣ ਨਿੱਕੇ ਬੱਚੇ ਪੜ੍ਹਦੇ ਜਿਹੜੇ, ਆਪਣੀਆਂ ਕੁੜੀਆਂ ਨੇ ਜਾਂ ਕਿ ਸਮਝ ਲਓ ਕਿਸੇ ਨੇ ਬਾਹਰ ਅੰਦਰ ਗਏ ਹੁੰਦੇ, ਸਿੱਖਣਾ ਹੁੰਦਾ, ਕੋਈ ਵੀ ਚੀਜ਼ ਵੇਖਣੀ ਹੁੰਦੀ ਆ ਤੇ ਇਹ ਚੀਜ਼ ਜਿਹੜੀ ਆ ਚੰਗੀ ਵੇਖੀ ਜਾਵੇ ਤੇ ਵਧੀਆ, ਚੰਗੀ ਚੀਜ਼ ਵੱਲ ਵੇਖ ਕੇ ਚੰਗੀ ਬਣੇ ਤੇ ਵਧੀਆ ਜੀ ਗੱਲ ਕਾਹਦੀ।
ਆਹ ਆਪਾਂ ਨਾ ਡੱਬਾ ਭਰ ਲਿਆ ਵਾ ਅਜੇ ਤੇ ਮਤਲਬ ਸਾਰਾ ਅਚਾਰ ਉਹਦੇ 'ਚ ਆਇਆ ਨਹੀਂ, ਤੇ ਆਹ ਪਲਾਸਟਿਕ ਦੇ ਡੱਬੇ 'ਚ ਅਲੱਗ ਪਾ ਦਿੰਨੇ ਇੰਨਾ ਕੁ। ਇਹ ਸਾਰਾ ਅਚਾਰ 5 ਦਿਨਾਂ ਬਾਅਦ ਇਕੱਠਾ ਸਾਰਾ ਉਹਦੇ 'ਚ ਹੀ ਚੱਲ ਜਾਣਾ, ਪਰ ਹੁਣ ਦੀ ਘੜੀ ਆਪਾਂ ਜਿਹੜਾ ਆ ਹੁਣ ਫਿਲਹਾਲ ਆਪਾਂ ਇਹਦੇ 'ਚ ਪਾ ਲੈਂਦੇ ਆ ਜੀ। ਆਹ ਅਚਾਰ ਦਾ ਜਿਹੜਾ ਮਸਾਲਾ ਆ, ਇਹ ਇੱਧਰ ਚਲ ਗਿਆ। ਹੁਣ ਥੋੜ੍ਹਾ ਜਿਹਾ ਤੇਲ ਪਾਵਾਂਗੇ ਨਾਲ ਅਸੀਂ। ਤੇਲ ਅਸੀਂ ਹੋਰ ਪਾ ਸਕਦੇ ਆਂ ਇਹਦੇ ਵਿੱਚ ਬਿਆਮ 'ਚ। ਥੋੜ੍ਹੀ ਜਿਹੀ ਹਿੰਗ ਪਾਉਣੀ ਆ, ਤੇਲ ਪਾਉਣਾ ਏ ਅਜੇ। ਤੇ ਆਹ ਦੇਖੋ ਤੁਸੀਂ, ਆਹ ਕਲਰ ਦੇਖ ਲਓ। ਤੇ 5 ਦਿਨਾਂ ਬਾਅਦ ਤੁਹਾਨੂੰ ਮੈਂ ਫੇਰ ਵਿਖਾਵਾਂਗੀ। ਇਹਦੇ 'ਚ ਤੇਲ ਥੋੜ੍ਹਾ ਜਿਹਾ ਪਾਉਣਾ ਬਸ। ਹਾਂ, ਥੋੜ੍ਹਾ ਜਿਹਾ ਤੇਲ ਪਾ ਦੇਣਾ ਬਸ, ਹੋਰ ਕੁਛ ਨਹੀਂ ਆ। ਆਹ 5 ਦਿਨਾਂ ਬਾਅਦ ਤੁਹਾਨੂੰ ਆਹ ਵਿਖਾਉਣ ਲੱਗੇ ਆਂ ਜੀ ਅਸੀਂ। ਆਹ ਅਚਾਰ ਸਾਡਾ 5 ਦਿਨਾਂ ਬਾਅਦ, ਕੋਈ ਧੁੱਪੇ ਨਹੀਂ ਰੱਖਿਆ, ਕੋਈ ਕੁਛ ਨਹੀਂ, ਅੰਦਰ ਹੀ ਪਿਆ ਸੀ ਰਸੋਈ ਦੇ ਵਿੱਚ ਹੀ। ਤੇ ਆਹ ਦੇਖੋ, ਕਲਰ ਵੇਖੋ ਤੁਸੀਂ ਇਹਦਾ, ਆਹ ਲਓ, ਹੈ ਕਿ ਨਹੀਂ ਵਧੀਆ, ਫਸਟ ਕਲਾਸ, ਕਿੰਨਾ ਵਧੀਆ ਕਲਰ ਹੈ। ਇਹ ਸਾਰਾ ਸਾਲ ਹੀ ਇਹੋ ਜਿਹਾ ਕਲਰ ਮਿਲੇਗਾ ਤੁਹਾਨੂੰ। ਹੁਣ ਥੋੜ੍ਹੀ ਜਿਹੀ ਹਿੰਗ ਪਾ ਦਿੰਨੇ ਆ ਜੀ। ਕਿਉਂਕਿ ਹਿੰਗ ਦੀ ਸਮੈਲ ਜਿਹੜੀ ਤੇਲ 'ਚ ਚਲ ਜਾਂਦੀ ਆ ਤੇ ਇਹ ਸਾਰੇ 'ਚ ਹੀ ਮਿਕਸ ਹੋ ਜਾਣਾ ਇਹਨੇ। ਤੇ ਅੰਬ ਦੇ ਅਚਾਰ ਨੇ ਅਜੇ ਥੱਲੇ ਹੋਰ ਬੈਠਣਾ ਏ। ਦੇਖੋ ਅੰਬ ਦਾ ਅਚਾਰ ਦਾ ਤੁਸੀਂ ਇਹ ਦੇਖੋ, ਕਲਰ ਦੇਖੋ, ਕਿੰਨਾ ਪਿਆਰਾ ਕਲਰ ਆਇਆ, ਕਿਉਂਕਿ ਮੈਂ ਦੇਗੀ ਮਿਰਚ ਨਹੀਂ ਪਾਈ ਹੈਗੀ। ਤੇ ਦੇਗੀ ਮਿਰਚ ਨਹੀਂ ਪਾਓਗੇ ਤਾਂ ਇਦਾਂ ਦਾ ਕਲਰ ਪਾਓਗੇ ਤੁਸੀਂ। ਸਬਸਕ੍ਰਾਈਬ ਕਰਿਆ ਕਰੋ ਜੀ, ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ ਜੀ। ਬੜਾ ਪਿਆਰ ਦਿੰਦੇ ਹੋ ਤੁਸੀਂ ਸਾਡੀਆਂ ਵੀਡੀਓ ਨੂੰ ਜੀ, ਬੜੀ ਮਿਹਰਬਾਨੀ ਜੀ ਤੁਹਾਡੀ। ਵੇਖੋ ਅਚਾਰ ਕਿੰਨਾ ਵਧੀਆ ਜੇ। ਪਾਓ ਤੇ ਖਾਓ ਤੇ ਖੁਸ਼ ਰਹੋ ਤੇ ਅਸੀਂ ਵੀ ਖੁਸ਼ ਰਹੀਏ ਜੀ। ਮਿਲਦੇ ਆਂ ਜੀ ਅਗਲੀ ਵੀਡੀਓ ਦੇ ਨਾਲ। Good bye.